ਟੀਮ ਨੇ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਅਮਾਨਤ ਖਾਂ ਮੋੜ ਦੇ ਉੱਪਰ ਨੇੜੇ ਬਿਧੀਪੁਰ ਜਿਹੜਾ ਫਾਟਕ ਹੈਗਾ, ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਬਿਨਾਂ ਨੰਬਰੀ ਮੋਟਰਸਾਈਕਲ ਸੀ, ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ। ਉਹਦਾ ਜਿਹੜਾ ਫੇਸ ਆ, ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕੱਪੜੇ ਨਾਲ। ਤਾਂ ਇਹਨੂੰ ਜਿਹੜਾ ਸਸਪੈਕਟ ਨੂੰ ਸ਼ੱਕ ਦੀ ਬਿਨਾ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮੁਸੱਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ। ਤੇ ਜਦੋਂ ਪੁਲਿਸ ਪਾਰਟੀ ਸਾਡੀ ਇਸ ਜਿਹੜੀ ਵਾਰਦਾਤ ਵਾਲੀ ਥਾਂ ਤੇ ਪਹੁੰਚੀ, ਤਾਂ ਪੁਲਿਸ ਪਾਰਟੀ ਅਹ, ਮੋਟਰਸਾਈਕਲ ਤੇ ਜਿਹੜਾ ਸਸਪੈਕਟ ਸੀ, ਉਹਨੇ ਇੱਕ ਫਾਇਰ ਹੋਰ ਜਿਹੜਾ ਹੈਗਾ ਆਪਣਾ ਮੋਟਰਸਾਈਕਲ ਉਹਦਾ ਅਹ, ਜਿਹੜਾ ਛੱਡ ਕੇ ਉਹਨੇ ਆਪਣੇ ਪਿਸਟਲ ਦੇ ਵਿੱਚੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜਾ ਸਾਡੀ ਸਰਕਾਰੀ ਜਿਹੜੀ ਸੀਆਈਏ ਦੀ ਅਹ, ਸਾਡੀ ਗੱਡੀ ਹੈਗੀ ਸਕਾਰਪੀਓ, ਉਹਦੇ ਲੈਫਟ ਡੋਰ ਦੇ ਵਿੱਚ ਜਿਹੜਾ ਲੱਗਿਆ। ਅਸੀਂ ਉਹਦਾ ਰਿਕਾਰਡ ਚੈੱਕ ਕੀਤਾ, ਉਹਦੇ ਉੱਤੇ ਵੀਹ ਮੁਕੱਦਮੇ ਜਿਹੜੇ ਹੈਗੇ ਨੇ, ਜਿਹੜੀਆਂ ਹੀਨੀਅਸ ਕੇਸਿਸ ਨੇ, ਹੀਨੀਅਸ ਧਾਰਾਵਾਂ ਨੇ, ਉਹਨਾਂ ਦੇ ਉੱਤੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ। Attempt to murder and murder, ਇਹ ਸਾਰੇ ਕੇਸਿਸ ਉਹਦੇ ਤੇ ਦਰਜ ਹੋਣੇ ਪਾਏ ਗਏ ਨੇ। ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਹੁਣ ਇਹਨੂੰ ਅਸੀਂ ਹਸਪੀਟਲ ਭੇਜਿਆ ਹੈਗਾ, ਕਿਉਂਕਿ ਉਹਤੇ ਗੋਲੀ ਲੱਗੀ ਆ ਲੱਤ ਦੇ ਵਿੱਚ, ਤਾਂ ਜਦੋਂ ਬਾਅਦ ਦੇ ਵਿੱਚ ਉਹਦੀ ਅਸੀਂ ਕਸਟਡੀ 'ਚ ਲੈ ਕੇ ਉਹਦੀ ਪੁੱਛਗਿੱਛ ਜਿਹੜੀ ਅੱਗੇ ਕੀਤੀ।
ਜਲੰਧਰ ਦਿਹਾਤ ਪੁਲਿਸ ਵੱਲੋਂ ਤੜਕਸਾਰ ਇੱਕ ਐਨਕਾਊਂਟਰ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਪੁਲਿਸ ਨੂੰ ਇਨਪੁਟ ਸੀਗੀ ਕਿ ਇੱਕ ਵਿਅਕਤੀ ਜਿਹੜਾ ਹਥਿਆਰਾਂ ਦੀ ਤਸਕਰੀ ਦੇ ਲਈ ਅੰਮ੍ਰਿਤਸਰ ਸਾਈਡ ਤੋਂ ਜਲੰਧਰ ਵਿੱਚ ਪਹੁੰਚ ਰਿਹਾ ਹੈ। ਤਾਂ ਪੁਲਿਸ ਵੱਲੋਂ ਜਦੋਂ ਅ, ਵਿਧੀਪੁਰ ਫਾਟਕ ਦੇ ਕੋਲ ਨਾਕਾਬੰਦੀ ਕੀਤੀ ਗਈ, ਤਾਂ ਉਸ ਦੌਰਾਨ ਇੱਕ ਵਿਅਕਤੀ ਬਾਈਕ ਤੇ ਪਹੁੰਚਦਾ ਹੈ, ਤਾਂ ਪੁਲਿਸ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਸ ਵੱਲੋਂ ਉੱਥੇ ਮੌਕੇ ਤੇ ਫਾਇਰਿੰਗ ਕਰਕੇ ਉਹ ਸੁਰਾਨਸੀ ਦੇ ਕੋਲ ਪੈਂਦੇ ਸੂਰਾ ਪਿੰਡ ਦੇ ਵੱਲ ਭੱਜਦਾ ਹੋਇਆ ਆਂਦਾ, ਤਾਂ ਪੁਲਿਸ ਵੱਲੋਂ ਵੀ ਉਸ ਦੇ ਪਿੱਛੇ ਗੱਡੀਆਂ ਲਗਾ ਲਿੱਤੀਆਂ ਜਾਂਦੀਆਂ ਨੇ, ਤਾਂ ਹੋਰ ਕੰਟਰੋਲ ਤੇ ਵੀ ਬੈਕਅਪ ਦੀ ਮੰਗ ਕੀਤੀ ਜਾਂਦੀ ਹੈ। ਤਾਂ ਜਦੋਂ ਆਰੋਪੀ ਇੱਥੇ ਸੂਰਾ ਪਿੰਡ ਦੇ ਕੋਲ ਖੰਡਰ ਦੇ ਕੋਲ ਪਹੁੰਚਦਾ, ਤਾਂ ਉਹ ਇੱਥੇ ਆ ਕੇ ਲੁਕ ਜਾਂਦਾ ਹੈ। ਜਦੋਂ ਪੁਲਿਸ ਵੱਲੋਂ ਵਾਰਨਿੰਗ ਦੇ ਕੇ ਉਸ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਗਿਆ, ਲੇਕਿਨ ਉਸਨੇ ਸਰੈਂਡਰ ਨਹੀਂ ਕੀਤਾ, ਬਲਕਿ ਪੁਲਿਸ ਵੱਲੋਂ ਘਿਰਾਵ ਕੀਤਾ ਗਿਆ, ਤਾਂ ਉਸ ਵੱਲੋਂ ਪੁਲਿਸ ਤੇ ਹੋਰ ਫਾਇਰਿੰਗ ਕੀਤੀ ਗਈ, ਜੋ ਕਿ ਪੁਲਿਸ ਦੀ ਸਰਕਾਰੀ ਗੱਡੀ ਤੇ ਲੱਗਦੀ ਹੈ। ਤਾਂ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾ ਦਿੰਦੇ ਹਾਂ। ਇਹ ਸਰਕਾਰੀ ਗੱਡੀ ਜਿਹੜੀ ਹੈ, ਉੱਥੇ ਪੁਲਿਸ ਵੱਲੋਂ ਅ, ਪੁਲਿਸ ਦੀ ਗੱਡੀ ਤੇ ਫਾਇਰਿੰਗ ਔਰ ਦੋਸ਼ੀ ਵੱਲੋਂ ਜਿਹੜੀ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਪੁਲਿਸ ਵੱਲੋਂ ਵੀ ਬਚਾਅ ਦੇ ਵਿੱਚ ਜਦੋਂ ਆਪਣੀ ਫਾਇਰਿੰਗ ਕੀਤੀ ਗਈ, ਤਾਂ ਉਸ ਦੀ ਖੱਬੀ ਲੱਤ ਤੇ ਗੋਲੀ ਲੱਗਦੀ ਹੈ। ਤਾਂ ਹੁਣ ਤੁਸੀਂ ਮੌਕੇ ਤੇ ਦੇਖ ਸਕਦੇ ਹੋ, ਪੁਲਿਸ ਬਲ ਤੈਨਾਤ ਕੀਤਾ ਕਰ ਦਿੱਤਾ ਗਿਆ ਹੈ। ਬਾਈਕ ਇਸ ਬਾਈਕ ਤੇ ਸਵਾਰ ਹੋ ਕੇ ਜਿਹੜਾ ਕਿ ਇਹ ਦੋਸ਼ੀ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤਾਂ ਇਹ ਜਿਹੜੀ ਅ, ਕਾਰਵਾਈ ਹੈ, ਇਹ ਪੁਸ਼ਪ ਬਾਲੀ ਸੀਆਈਏ ਇੰਚਾਰਜ ਦੀ ਟੀਮ ਦੇ ਹੇਠ ਕੀਤੀ ਗਈ ਹੈ। ਤਾਂ ਇਸ ਦਾ ਜਿਹੜਾ ਨੇਤਰਤਵ ਨੇ ਉਹ ਅ, ਕਹਿ ਸਕਦੇ ਡੀਐਸਪੀ ਡੀ ਇੰਦਰਜੀਤ ਸਿੰਘ, ਡੀਐਸਪੀ ਵਿਜੇ ਕਮਲਪਾਲ ਤੇ ਐਸਪੀਡੀ ਸਰਬਜੀਤ ਰਾਏ ਦੇ ਅਗਵਾਈ ਹੇਠ ਕੀਤੀ ਗਈ ਹੈ। ਤਾਂ ਜਿਹੜਾ ਨੇਤਰਤਵ ਹੈ, ਉਹ ਐਸਐਸਪੀ ਹਰਵਿੰਦਰ ਸਿੰਘ ਵਿਰਕ ਕਰ ਰਹੇ ਸੀਗੇ। ਤਾਂ ਖੁਦ ਮੌਕੇ ਤੇ ਹੁਣ ਐਸਐਸਪੀ ਹਰਵਿੰਦਰ ਸਿੰਘ ਵਿਰਕ ਪਹੁੰਚ ਗਏ ਨੇ, ਤਾਂ ਮਾਮਲੇ ਦੀ ਜਾਇਜ਼ਾ ਲੈ ਰਹੇ ਨੇ, ਤਾਂ ਕਿ ਪਤਾ ਲੱਗ ਸਕੇ ਕਿੱਥੇ ਕਿੱਥੇ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਉਸ ਵੱਲੋਂ ਦੇਣਾ ਅ, ਦੀ ਕੋਸ਼ਿਸ਼ ਕੀਤੀ ਜਾਣੀ ਸੀਗੀ, ਤਾਂ ਜਿਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਉਸ ਨੂੰ ਕਾਬੂ ਕਰ ਲਿੱਤਾ।
ਜਲੰਧਰ ਰੂਰਲ ਡਿਸਟ੍ਰਿਕਟ ਪੁਲਿਸ ਵੱਲੋਂ ਸਾਡੀ ਜਿਹੜੀ ਹੈਗੀ ਹੈ ਸੀਆਈਏ ਸਟਾਫ ਦੀ ਟੀਮ ਨੇ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਅਮਾਨਤ ਖਾਂ ਮੋੜ ਦੇ ਉੱਪਰ ਨੇੜੇ ਬਿਧੀਪੁਰ ਜਿਹੜਾ ਫਾਟਕ ਹੈਗਾ, ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਇੱਕ ਸ਼ਖਸ ਜਿਹੜਾ ਹੈਗਾ, ਉਹ ਜੋ ਅ, ਮੋਟਰਸਾਈਕਲ ਦੇ ਉੱਪਰ ਸਵਾਰ, ਬਿਨਾਂ ਨੰਬਰੀ ਮੋਟਰਸਾਈਕਲ ਸੀ, ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ। ਉਹਦਾ ਜਿਹੜਾ ਫੇਸ ਆ ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕੱਪੜੇ ਨਾਲ ਤੇ ਇੱਕ ਉਹਦੇ ਬੈਗ, ਜਿਹੜਾ ਪਿੱਠੂ ਬੈਗ ਹੈ, ਉਹਨੇ ਪਾਇਆ ਹੋਇਆ ਸੀ। ਜਦੋਂ ਪੁਲਿਸ ਪਾਰਟੀ ਜਿਹੜੇ ਜਿਹਦੇ ਵਿੱਚ ਸਾਡੇ ਏਐਸਆਈ ਪ੍ਰਵਿੰਦਰ ਸਿੰਘ, ਜਤਨ ਸ਼ਰਮਾ, ਸਾਡੇ ਕਾਂਸਟੇਬਲ ਸੁਰਜੀਤ ਸਿੰਘ ਤੇ ਜਿਹੜੇ ਨਾਲ ਹੋਰ ਜਿਹੜੇ ਇਹਨਾਂ ਦੇ ਨਾਲ ਮੁਲਾਜ਼ਮ ਸੀ, ਕੁੱਲ ਛੇ ਮੁਲਾਜ਼ਮ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਸੀ, ਤਾਂ ਇਹਨੂੰ ਜਿਹੜਾ ਸਸਪੈਕਟ ਨੂੰ ਸ਼ੱਕ ਦੀ ਬਿਨਾ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮੁਸੱਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ। ਤਾਂ ਜਿਹੜਾ ਫਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਬਾਈਕ ਹੈ ਉੱਥੋਂ ਅ, ਇਸ ਏਰੀਆ ਨੂੰ ਭਜਾਇਆ, ਜਿੱਥੇ ਜਿਹੜੀ ਹੈਗੀ ਅੱਗੇ ਨੰਗਲ ਸਾਈਡ ਨੂੰ ਜਿਹੜੀ ਰੋਡ ਜਾਂਦੀ ਹੈਗੀ ਹੈ, ਸੂਰਾਂ ਪਿੰਡ ਦਾ ਇਹ ਏਰੀਆ ਪੈਂਦਾ ਹੈਗਾ। ਤਾਂ ਇਸ ਵਾਲੀ ਸਾਈਡ ਤੇ ਪਿੱਛਾ ਕਰਦੇ ਹੋਏ ਪੁਲਿਸ ਪਾਰਟੀ ਪੰਜ ਸੱਤ ਮਿੰਟ ਦੇ ਵਿੱਚ ਇਹ ਵਾਲੀ ਲੋਕੇਸ਼ਨ ਦੇ ਉੱਪਰ ਪੁਲਿਸ ਪਾਰਟੀ ਆਉਂਦੀ ਹੈ। ਰਸਤੇ ਦੇ ਵਿੱਚ ਉਹਨਾਂ ਨੇ ਕੰਟਰੋਲ ਰੂਮ ਦੇ ਉੱਪਰ ਇਨਫੋਰਮੇਸ਼ਨ ਜਿਹੜੀ ਪੁਲਿਸ ਪਾਰਟੀ ਵੱਲੋਂ ਕਨਵੇ ਕੀਤੀ ਗਈ ਕਿ ਪੁਲਿਸ ਪਾਰਟੀ ਦੇ ਉੱਪਰ ਕਿਸੇ ਨੇ ਫਾਇਰ ਕੀਤਾ ਤੇ ਅੱਗੇ ਕਿਸੇ ਏਰੀਆ ਨੂੰ ਜਿਹੜਾ ਹੈਗਾ ਭਜਾ ਕੇ ਮੋਟਰਸਾਈਕਲ ਜਾ ਰਿਹਾ, ਉਹ ਪਿੱਛਾ ਕਰ ਰਹੇ ਹੈ। ਤਾਂ ਜਿਸ ਤੇ ਸਾਰੇ ਸੀਨੀਅਰ ਅਫੀਸਰਸ ਨੂੰ ਜਿਹੜਾ ਹੈਗਾ ਕੰਟਰੋਲ ਤੋਂ ਫਲੈਸ਼ ਮੈਸੇਜ ਫਲੈਸ਼ ਹੋਇਆ, ਉਹਨਾਂ ਨੂੰ ਵੀ ਰਸ਼ ਕੀਤਾ ਗਿਆ ਇੱਥੇ ਮੌਕਾ ਦੇ ਉੱਪਰ। ਤਾਂ ਇੱਥੇ ਜਦੋਂ ਪੁਲਿਸ ਪਾਰਟੀ ਸਾਡੀ ਇਸ ਜਿਹੜੀ ਵਾਰਦਾਤ ਵਾਲੀ ਥਾਂ ਤੇ ਪਹੁੰਚੀ, ਤਾਂ ਪੁਲਿਸ ਪਾਰਟੀ ਅਹ, ਮੋਟਰਸਾਈਕਲ ਤੇ ਜਿਹੜਾ ਸਸਪੈਕਟ ਸੀ, ਉਹਨੇ ਇੱਕ ਫਾਇਰ ਹੋਰ ਜਿਹੜਾ ਹੈਗਾ ਆਪਣਾ ਮੋਟਰਸਾਈਕਲ ਉਹਦਾ ਅਹ, ਜਿਹੜਾ ਛੱਡ ਕੇ ਉਹਨੇ ਆਪਣੇ ਪਿਸਟਲ ਦੇ ਵਿੱਚੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜਾ ਸਾਡੀ ਸਰਕਾਰੀ ਜਿਹੜੀ ਸੀਆਈਏ ਦੀ ਸ- ਸਾਡੀ ਗੱਡੀ ਹੈਗੀ ਹੈ ਸਕਾਰਪੀਓ, ਉਹਦੇ ਲੈਫਟ ਡੋਰ ਦੇ ਵਿੱਚ ਜਿਹੜਾ ਲੱਗਿਆ। ਐਂਡ ਪੁਲਿਸ ਪਾਰਟੀ ਨੇ ਅੱਗੇ ਘੇਰਾਬੰਦੀ ਕੀਤੀ ਆਪਣੀ ਮੁਸਤੈਦੀ ਦ- ਅ, ਨਾਲ ਜਿਹੜੀ ਹੈਗੀ ਆ, ਫੁਰਤੀ ਦੇ ਨਾਲ ਉਹਨਾਂ ਨੇ ਘੇਰਾਬੰਦੀ ਕੀਤੀ, ਜਿਹਦੇ ਵਿੱਚ ਸਾਡੇ ਇਹ ਜਤਨ ਜਿਹੜੇ ਹੈਗੇ ਸ਼ਰਮਾ ਏਐਸਆਈ, ਉਹਦੇ ਵੱਲੋਂ ਉਹਨੂੰ ਵਾਰਨਿੰਗ ਦਿੱਤੀ ਗਈ ਐਂਡ ਇੱਕ ਫਾਇਰ ਕੀਤਾ ਗਿਆ। ਤੇ ਜਿਹੜੇ ਸਾਡੇ ਦੂਸਰੇ ਸਾਡੇ ਏਐਸਆਈ ਪਰਮਿੰਦਰ ਸੀ, ਉਹਦੇ ਵੱਲੋਂ ਵੀ ਜਿਹੜਾ ਹੈਗਾ ਵਾਰਨਿੰਗ ਦਿੱਤੀ ਗਈ, ਉਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਤਾਂ ਪੰਦਰਾਂ ਵੀਹ ਮਿੰਟ ਦਾ ਜਿਹੜਾ ਇੱਥੇ ਸਮਾਂ ਲੱਗਿਆ, ਉਹਦੇ ਵੱਲੋਂ ਸਰੈਂਡਰ ਨਹੀਂ ਕੀਤਾ ਗਿਆ ਐਂਡ ਈਵਨ ਕਿ ਪੁਲਿਸ ਪਾਰਟੀ ਦੇ ਉੱਪਰ ਉਹਨੇ ਦੁਬਾਰਾ ਫਿਰ ਜਿਹੜੀ ਮਾਰ ਦੇਣ ਦੀ ਨੀਅਤ ਨਾਲ ਜਿਹੜਾ ਫਾਇਰ ਕੀਤਾ। ਤਾਂ ਜਦੋਂ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਪਾਰਟੀ ਨੇ ਆਪਣੀ ਤੇ ਆਪਣੇ ਸਾਥੀਆਂ ਦੀ ਜਿਹੜੀ ਹੈਗੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਲੱਗਿਆ। ਤਾਂ ਬਾਅਦ ਦੇ ਵਿੱਚ ਜਿਹੜੀ ਮੌਕਾ ਦੇ ਉੱਪਰੋਂ ਰਿਕਵਰੀ ਹੋਈ, ਸਾਡੀਆਂ ਟੀਮਸ ਇੱਥੇ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ, ਸਾਡੇ ਡੀਐਸਪੀ ਡੀ ਇੰਦਰਜੀਤ ਸੈਣੀ, ਸਾਡੇ ਅਹ, ਜਿਹੜੇ ਇੱਥੋਂ ਦੇ ਡੀਐਸਪੀ ਕਰਤਾਰਪੁਰ ਮਿਸਟਰ ਵਿਜੇ ਕੁੰਵਰ ਜੀ ਤੇ ਸਾਡੇ ਇੰਸਪੈਕਟਰ ਸੀਏ ਪੁਸ਼ਬਾਲੀ, ਇੰਸਪੈਕਟਰ ਸਾਡੇ ਇੱਥੋਂ ਦੇ ਐਸਐਚਓ ਮਕਸੂਦਾ ਵਿਕਰਮ, ਇਹ ਸਾਰੇ ਇੱਥੇ ਮੌਕਾ ਪਰ ਜਿਹੜੇ ਰਸ਼ ਕੀਤੇ। ਇਹ ਪੁਲਿਸ ਪਾਰਟੀ ਨੂੰ ਇਹਨਾਂ ਨੇ ਬੈਕਅਪ ਵਾਸਤੇ ਸਪੋਰਟ ਲਈ ਇੱਥੇ ਆਪਣੀ ਫੋਰਸ ਦੇ ਨਾਲ ਇੱਥੇ ਪਹੁੰਚੇ। ਤਾਂ ਏਰੀਆ ਦਾ ਜਾਇਜ਼ਾ ਲਿਆ। ਇੱਥੋਂ ਜਿਹੜੇ ਹੈਗੇ ਨੇ ਤਿੰਨ ਪਿਸਟਲ ਇਹ ਤੋਂ ਰਿਕਵਰ ਹੋਏ ਨੇ। ਜਿਹੜਾ ਦੋਸ਼ੀ ਹੈਗਾ ਉਹਦੀ ਨਾਮ ਪਤਾ ਪੁੱਛਿਆ ਗਿਆ ਤਾਂ ਉਹਦੇ ਵਿੱਚ ਪਾਇਸ ਆਈਡੀ ਦੇ ਅਸੀਂ ਉਹਦਾ ਰਿਕਾਰਡ ਚੈੱਕ ਕੀਤਾ, ਉਹਦੇ ਉੱਤੇ ਵੀਹ ਮੁਕੱਦਮੇ ਜਿਹੜੇ ਹੈਗੇ ਨੇ, ਜਿਹੜੀਆਂ ਹੀਨੀਅਸ ਕੇਸਿਸ ਨੇ, ਹੀਨੀਅਸ ਧਾਰਾਵਾਂ ਨੇ, ਉਹਨਾਂ ਦੇ ਉੱਤੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ।
ਜਿਨ੍ਹਾਂ ਦੇ ਵਿੱਚ ਉਹਦੇ ਮਰਡਰ ਦੇ, ਡਕੈਤੀ ਦੇ, ਐਨਡੀਪੀਐਸ ਦੇ, ਰੋਬਰੀ ਦੇ ਐਂਡ ਜਿਹੜੇ ਉਹਦੇ attempt to murder and murder, ਇਹ ਸਾਰੇ ਕੇਸਿਸ ਉਹਦੇ ਤੇ ਦਰਜ ਹੋਣੇ ਪਾਏ ਗਏ ਨੇ ਤੇ ਤਿੰਨ ਪਿਸਟਲ ਵਿਦ ਜਿਹੜੇ ਇਹਦਾ ਸਾਜਨ ਨਈਅਰ ਨਾਮ ਹੈਗਾ।
ਨਾਮ ਕੀ ਹੈ?
ਇਹ ਅੰਮ੍ਰਿਤਸਰ ਦਾ ਜਿਹੜਾ ਹੈਗਾ ਉੱਥੇ ਏਰੀਆ ਦੇ ਇਸਲਾਮਾਬਾਦ ਏਰੀਆ ਦੇ ਵਿੱਚ ਅ, ਰਹਿੰਦਾ ਹੈ।
ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸੀ ਤੇ ਕਿੱਥੇ ਇਹਨੇ ਦੇਣੇ ਸੀ, ਇਹਦੇ ਕੋਈ ਹਲ ਜਾਣ
ਉਹ ਹਲੇ matter of part of investigation ਹੈ। ਜਦੋਂ ਹੁਣ ਇਹਨੂੰ ਅਸੀਂ ਹਸਪੀਟਲ ਭੇਜਿਆ ਹੈਗਾ ਕਿਉਂਕਿ ਉਹਦੇ ਗੋਲੀ ਲੱਗੀ ਆ ਲੱਤ ਦੇ ਵਿੱਚ, ਤਾਂ ਜਦੋਂ ਬਾਅਦ ਦੇ ਵਿੱਚ ਉਹਦੀ ਅਸੀਂ ਕਸਟਡੀ 'ਚ ਲੈ ਕੇ ਉਹਦੀ ਪੁੱਛਗਿੱਛ ਜਿਹੜੀ ਅੱਗੇ ਕੀਤੀ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਲੰਧਰ 'ਚ?
ਇੰਨੇ ਵੈਪਨ ਲੈ ਕੇ ਜਿਹੜੇ ਹੈਗੇ, ਉਹਦੇ ਵਿੱਚ ਤਿੰਨ ਪਿਸਟਲ ਸੀ ਉਹਦੇ ਕੋਲੇ, ਇੰਨਾ ਜਿਹੜਾ ਹੈਗਾ ਲਾਈਵ ਜਿਹੜਾ ਉਹਦੇ ਕੋਲ ਐਮੂਨੀਸ਼ਨ ਹੈਗਾ ਸੀ, ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਹੀ ਦਾ ਹੀ ਜਿਹੜਾ ਹੈਗਾ ਤੋਂ ਆਪਾਂ ਅ, ਸੋਚ ਸਕਦੇ ਹਾਂ।
ਤਾਂ ਹੁਣ ਅ, ਦੱਸਿਆ ਜਾ ਰਿਹਾ ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸਾਜਨ ਸੀਗਾ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਤਾਂ ਹੁਣ ਇਲਾਜ ਦੇ ਲਈ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਪੁਲਿਸ ਬਲ ਮੌਕੇ ਤੇ ਤੈਨਾਤ ਹੈ, ਤਾਂ ਹੁਣ ਜਾਂਚ ਦਾ ਵਿਸ਼ਾ ਰਹੇਗਾ, ਕਿਉਂਕਿ ਦੱਸਿਆ ਜਾ ਰਿਹਾ ਤਿੰਨ ਪਿਸਟਲ ਉਹਦੇ ਤੋਂ ਬਰਾਮਦ ਹੋਏ ਨੇ। ਤਾਂ ਪਿਸਟਲ ਕਿੱਥੋਂ ਆਏ, ਕਿੱਥੇ ਉਸਨੇ ਸਪਲਾਈ ਕਰਨੀ ਸੀ, ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਕਿਹੜੀ ਗੈਂਗ ਦੇ ਨਾਲ ਜੁੜਿਆ ਹੋਇਆ ਸੀਗਾ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਰਹੇਗਾ। ਜਲੰਧਰ ਤੋਂ ਸਹਿਜ ਨਜਰ ਰਿਪੋਰਟ।